ਉਦੇ ਲੁਧਿਆਣਾ ਦੇਖ ਰਹੇ ਹੋ ਤੁਸੀਂ ਤੇ ਮੈਂ ਲੱਕੀ ਰਾਜ। ਗੱਲ ਕਰਾਂਗੇ ਅੱਜ ਇੱਕ ਨਵੀਂ ਸੰਸਥਾ ਦੀ ਸ਼ੁਰੂਆਤ ਕੀਤੀ ਹੈ ਰੋਹਿਤ ਵਰਮਾ ਜੀ ਨੇ, ਇਹ ਸਨਾਤਨ ਧਰਮ ਰਕਸ਼ਾ ਮੰਚ ਦੀ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਹਾਂਜੀ ਭਾਜੀ, ਪਹਿਲਾਂ ਮਤਲਬ ਕਿ ਤੁਸੀਂ ਸ਼ਿਵ ਸੈਨਾ ਦੇ ਵਿੱਚ ਵੀ ਸੀਗੇ ਤੇ ਕੀ ਲੋੜ ਪੈ ਗਈ ਵੀ ਅੱਜ ਤੁਸੀਂ ਜਿਹੜੀ ਆ ਇਹ ਆਪਣੀ ਸੰਸਥਾ ਦੀ ਸ਼ੁਰੂਆਤ ਕੀਤੀ ਹੈ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਆਪ ਜੀ ਦੇ ਚੈਨਲ ਦਾ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੇ ਬੁਲਾਵੇ ਤੇ ਆਏ ਹੋ। ਰਹੀ ਨਵੀਂ ਸੰਸਥਾ ਸ਼ੁਰੂ ਕਰਨ ਦੀ ਗੱਲ, ਤੇ ਤੁਸੀਂ ਦੇਖਿਆ ਹੋਣਾ ਕਿ ਕਾਫੀ ਲੰਬੇ ਸਮੇਂ ਤੋਂ ਮੈਂ ਸ਼ਿਵ ਸੈਨਾ ਦੇ ਨਾਲ ਚੱਲ ਰਿਹਾ। ਬਾਕੀ ਸੰਸਥਾ ਜਿਹੜੀ ਸ਼ੁਰੂ ਕੀਤੀ ਹੈ, ਦੇਖੋ, ਸਮਾਜ ਤੇ ਧਰਮ ਵਾਸਤੇ ਕੰਮ ਕਰਨਾ, ਦੇਸ਼ ਵਿਰੋਧੀਆਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਕੰਮ ਕਰਨਾ, ਧਰਮ ਵਿਰੋਧੀਆਂ ਦਾ ਵਿਰੋਧ ਕਰਨਾ। ਸੋ ਪਹਿਲਾਂ ਸ਼ਿਵ ਸੈਨਾ ਚੱਲ ਰਹੇ ਸੀ, ਹੁਣ ਆਪਣੀ ਸੰਸਥਾ ਸ਼ੁਰੂ ਕੀਤੀ ਹੈ।
ਕਿਹੜੇ ਦੇਸ਼ ਦਰੋਹੀ, ਕਿਹੜੇ ਦੇਸ਼
ਦੇਸ਼ ਵਿਰੋਧੀ ਤੁਸੀਂ ਦੇਖਿਆ ਹੋਣਾ ਜਿਹੜੇ ਕੁਝ ਬਾਹਰ ਬੈਠੇ ਨੇ, ਪੰਨੂੰ ਵਰਗੇ ਲੋਕ, ਜਿਹੜੇ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਤਿਆਰ ਰਹਿੰਦੇ ਨੇ ਹਮੇਸ਼ਾ।
ਅੱਛਾ ਜੀ।
ਹੁਣ ਥੋੜੇ ਦਿਨ ਪਹਿਲਾਂ ਉਹਦੀ ਵੀਡੀਓ ਆਈ ਸੀਗੀ ਕਿ ਅੰਬੇਦਕਰ ਸਾਹਿਬ ਦੇ ਬੁੱਤ ਤੋੜੇ ਜਾਣਗੇ।
ਅੱਛਾ ਜੀ।
ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਅਸੀਂ ਹਰ ਵੇਲੇ ਤਿਆਰ ਹਾਂ। ਸ਼ਿਵ ਸੈਨਾ ਵਿੱਚ ਸੀ, ਉਸ ਵੇਲੇ ਵੀ ਦੇਸ਼ ਵਿਰੋਧੀਆਂ ਦੇ ਵਿਰੋਧ 'ਚ ਖੜੇ ਸੀ। ਹਾਂਜੀ। ਧਰਮ ਵਿਰੋਧੀਆਂ ਦੇ ਵਿਰੋਧ 'ਚ ਖੜੇ ਸੀ, ਅੱਜ ਵੀ ਖੜੇ ਆ।
ਤੇ ਇਹਨਾਂ ਦੇ ਤਾਂ ਬਹੁਤ ਲੰਬੇ ਸਮੇਂ ਤੋਂ ਜਿਹੜੇ ਆ ਕਿ ਇਦਾਂ ਹੀ ਇਹ ਬਾਹਰੋਂ ਆਪਣੇ ਕਹਿ ਲਓ ਵੀ ਕੋਈ ਨਾ ਕੁਝ ਧਾਰਨਾ ਕੱਢਦੇ ਰਹਿੰਦੇ ਆ, ਕੁਝ ਨਾ ਕੁਝ ਗਲਤ ਬਿਆਨ ਦਿੰਦੇ ਰਹਿੰਦੇ ਆ। ਲੇਕਿਨ ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਸਾਡੇ ਪੰਜਾਬ ਦਾ ਮਾਹੌਲ ਇਹ ਲੋਕ ਖਰਾਬ ਕਰ ਸਕਦੇ?
ਬਿਲਕੁਲ ਖਰਾਬ ਕਰ ਸਕਦੇ ਨੇ, ਖਰਾਬ ਕਰ ਰਹੇ ਨੇ। ਤੁਸੀਂ ਦੇਖਿਆ ਹੋਣਾ ਆਹ ਥੋੜੇ ਸਮੇਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਕਈ ਜਗ੍ਹਾ ਗ੍ਰੇਨੇਡ ਦੇ ਨਾਲ ਹਮਲੇ ਹੋਏ ਨੇ, ਉਹ ਇਹੀ ਲੋਕ ਕਰਵਾ ਰਹੇ ਨੇ। ਹੁਣ ਆਪਾਂ ਦੇਖੀਏ ਕਿ ਅੰਬੇਦਕਰ ਸਾਹਿਬ ਦੀ ਮੂਰਤੀਆਂ ਤੋੜਨ ਦਾ ਇਹਦਾ ਪਰਪਸ ਕੀ ਹੋ ਸਕਦਾ? ਇਹ ਮਾਹੌਲ ਖਰਾਬ ਕਰਨਾ ਹੀ ਆ ਨਾ। ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ, ਇੱਥੇ ਜਿਹੜੇ ਭਾਰਤ ਦੇ ਵਿੱਚ ਉਹਦੇ ਜਿਹੜੇ ਪਾਲਤੂ ਪਿੱਲੇ ਬੈਠੇ ਨੇ, ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਜੇ ਕੱਲ੍ਹ ਨੂੰ ਕੋਈ ਇਹੋ ਜਿਹਾ ਕੰਮ ਹੁੰਦਾ ਹੈ, ਸਾਨੂੰ ਪਤਾ ਲੱਗਦਾ ਹੈ, ਤੇ ਅਸੀਂ ਛਿੱਤਰ ਪਰੇਡ ਵੀ ਕਰਾਂਗੇ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਇਹੋ ਜਿਹੇ ਕੰਮ ਕਰਨ ਵਾਲੇ ਜਿਹੜੇ ਦੇਸ਼ ਵਿਰੋਧੀ ਲੋਕ ਨੇ, ਧਰਮ ਵਿਰੋਧੀ ਲੋਕ ਨੇ, ਖਾਲਿਸਤਾਨੀ ਮਾਈਂਡਡ ਜਿਹੜੇ ਸਿੱਖ ਨੇ, ਸਿੱਖ ਨਹੀਂ ਕਹਿ ਰਿਹਾ, ਖਾਲਿਸਤਾਨੀ ਮਾਈਂਡਡ ਸਿੱਖ, ਉਹ ਲੋਕ ਜੇ ਇੱਕ ਪਿਓ ਦੇ ਨੇ ਤਾਂ ਮੈਂ ਆਪਣਾ ਨੰਬਰ ਦੇ ਰਿਹਾ, ਲੁਧਿਆਣੇ ਦੇ ਵਿੱਚ ਕਿਤੇ ਵੀ ਜੇ ਤੁਸੀਂ ਕੋਈ ਇਹੋ ਜਿਹਾ ਕੰਮ ਕਰਨਾ, ਮੂਰਤੀ ਤੋੜਨੀ ਹੈ, ਹਲਕਾ ਜਿਹਾ ਵੀ ਤੁਸੀਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਮੂਰਤੀ ਨੂੰ, ਤੇ ਮੈਂ ਆਪਣਾ ਨੰਬਰ ਦੇ ਰਿਹਾ, ਪਿਓ ਦੇ ਪੁੱਤ ਤੇ ਇੱਕ ਵਾਰੀ ਘੰਟਾ ਪਹਿਲਾਂ ਕਾਲ ਕਰ ਲਿਓ, ਉਸ ਤੋਂ ਬਾਅਦ ਮੂਰਤੀ ਨੂੰ ਹੱਥ ਲਾ ਕੇ ਦਿਖਾਓ। ਠੀਕ ਹੈ ਜੀ, ਮੈਂ ਆਪਣਾ ਨੰਬਰ ਬੋਲ ਰਿਹਾ ਵਾਂ, 7837568018। ਤੇ ਸਿੱਧੀ ਸਿੱਧੀ ਚੇਤਾਵਨੀ ਹੈ ਇਹ ਕਿ ਜੇ ਇੱਕ ਪਿਓ ਦੇ ਹੋ ਤਾਂ ਇੱਕ ਵਾਰੀ ਕਾਲ ਕਰ ਲਿਓ 1 ਘੰਟਾ ਪਹਿਲਾਂ, ਉਸ ਤੋਂ ਬਾਅਦ ਜ਼ਰੂਰਤ ਹੋਈ ਤੇ ਮੂਰਤੀ ਨੂੰ ਹੱਥ ਲਾ ਕੇ ਦਿਖਾ ਦਿਓ।
ਤੇ ਥੋੜੇ ਟਾਈਮ ਤੋਂ ਦੇਖ ਰਹੇ ਹਾਂ ਕਿ ਜਿਹੜੇ ਬੰਟੀ ਬਾਬਾ ਜੀ, ਜਿਹੜੇ ਸਾਡੇ ਇੱਥੇ ਇੱਕ ਪ੍ਰਚਾਰਕ ਵੀ ਨੇ ਧਰਮ ਦੇ, ਤੇ ਉਹਨਾਂ ਨੂੰ ਲੈ ਕੇ ਵੀ ਬੜਾ ਮੁੱਦਾ ਜਿਹੜਾ ਹੈ ਭਖਿਆ ਹੋਇਆ, ਉਹਨਾਂ ਬਾਰੇ ਕੀ ਵਿਚਾਰ ਹੈ ਤੁਹਾਡੇ?
ਜੀ। ਨਹੀਂ, ਬੰਟੀ ਬਾਬੇ ਦਾ ਜਿਹੜਾ ਮੁੱਦਾ ਦੇਖੋ, ਉਹ ਸ਼ਿਵ ਸੈਨਾ ਵਾਲਿਆਂ ਨੇ ਚੱਕਿਆ ਸੀ, ਸ਼੍ਰੀ ਰਾਜੀਵ ਟੰਡਨ ਨੇ, ਵੱਡੇ ਭਾਈ ਨੇ, ਤੇ ਬੜੀ ਵਧੀਆ ਉਹਨਾਂ ਨੇ ਪਹਿਲ ਕੀਤੀ ਸੀਗੀ। ਹੁਣ ਬੰਟੀ ਬਾਬੇ ਦੀ ਇਹ ਜਿੱਦ ਸੀਗੀ, ਪੀਰਾਂ ਦੀ ਮੈਂ ਯਾਤਰਾ ਕੱਢਣੀ ਹੈ, ਪੀਰਾਂ ਦੀ ਰਥ ਯਾਤਰਾ ਕੱਢਣੀ ਹੈ। ਦੇਖੋ, ਪੀਰ ਜਿਹੜੇ ਨੇ ਇਸਲਾਮਿਕ ਮੰਨੇ ਜਾਂਦੇ। ਉਹਦੀ ਜਿੱਦ ਇਹ ਸੀ ਕਿ ਮੈਂ ਪੀਰਾਂ ਦੀ ਯਾਤਰਾ ਕੱਢਾਂਗਾ, ਦੇਵੀ ਦੇਵਤੇ ਦੀ ਝਾਕੀ ਕੱਢਾਂਗਾ, ਮਤਲਬ ਮੈਂ ਦੇਵੀ ਦੇਵਤੇ ਨਚਾਣੇ ਆ, ਉਹਦੀ ਜਿੱਦ ਸੀਗੀ। ਇਸੇ ਚੀਜ਼ ਦਾ ਹਿੰਦੂ ਸੰਗਠਨਾਂ ਨੇ ਵਿਰੋਧ ਕੀਤਾ ਸੀ।
ਰਾਜੀਵ ਟੰਡਨ ਸਾਹਿਬ ਨੇ ਮੁੱਦਾ ਚੱਕਿਆ ਸੀ, ਠੀਕ ਹੈ ਨਾ, ਸਾਡੇ ਸੀਨੀਅਰ ਨੇ, ਵੱਡੇ ਭਾਈ ਨੇ, ਉਹਨਾਂ ਨੇ ਮੁੱਦਾ ਚੱਕਿਆ ਸੀ ਇਹ। ਤੇ ਤੁਸੀਂ ਦੇਖਿਆ ਹੋਣਾ 2 ਦਿਨ ਪਹਿਲਾਂ ਸਾਰੇ ਹਿੰਦੂ ਸੰਗਠਨਾਂ ਨੇ ਸਾਥ ਦਿੱਤਾ।
ਠੀਕ ਹੈ।
ਸਾਡਾ ਵੀ ਭਰਪੂਰ ਸਾਥ ਸੀ ਉਹਨਾਂ ਨੂੰ, ਠੀਕ ਹੈ। ਸੋ ਇਹ ਜ਼ਰੂਰੀ ਵੀ ਸੀਗਾ।
ਠੀਕ ਹੈ।
ਤੇ ਉਹਦਾ ਨਤੀਜਾ ਇਹ ਹੋਇਆ ਕਿ ਬੰਟੀ ਬਾਬੇ ਨੇ ਇਹ ਲਿਖਤ ਦੇ ਵਿੱਚ ਦੇ ਦਿੱਤਾ ਕਿ ਉਹ ਆਪਣੀ ਯਾਤਰਾ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਝਾਕੀ ਨਹੀਂ ਕੱਢੇਗਾ।
ਹੁਣ ਜਿੱਦਾਂ ਬੰਟੀ ਬਾਬਾ ਜੀ ਨੇ ਤੁਹਾਡੇ ਉੱਤੇ, ਸ਼ਿਵ ਸੈਨਿਕਾਂ ਦੇ ਉੱਤੇ ਆਰੋਪ ਲਾਏ ਕਿ ਜਦੋਂ ਤੱਕ ਮੈਂ ਇਹਨਾਂ ਦੀਆਂ ਪਰਚੀਆਂ ਕੱਟ ਕੇ ਦਿੰਦਾ ਸੀਗਾ, ਉਦੋਂ ਤੱਕ ਤਾਂ ਮੇਰੇ ਨਾਲ ਜੁੜੇ ਰਹੇ, ਤੇ ਅੱਜ ਮੈਂ ਇਹਨਾਂ ਦੀਆਂ ਪਰਚੀਆਂ ਜਿਹੜੀਆਂ ਵੀ ਬੰਦ ਕਰ ਦਿੱਤੀਆਂ ਤੇ ਹੁਣ ਇਹ ਮੇਰੇ ਖਿਲਾਫ ਹੋ ਗਿਆ। ਇਸ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਭਾਜੀ, ਇਹ ਚੀਜ਼ ਤੁਸੀਂ ਬੰਟੀ ਬਾਬੇ ਨੂੰ ਪੁੱਛਣਾ ਵੀ ਇਹ ਕਾਹਦੇ ਪੈਸੇ ਦਿੰਦਾ ਸੀ, ਕਾਹਦੀ ਪਰਚੀ ਕੱਟਦਾ ਸੀ। ਇਹ ਤਾਂ ਗੱਲ ਇਹ ਹੈ ਕਿ ਉਸ ਨੇ ਸਨਾਤਨ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਲੋਕਾਂ ਨੇ ਉਹਦਾ ਵਿਰੋਧ ਕੀਤਾ। ਉਹਨੇ ਹੁਣ ਜਵਾਬ ਦੇ ਵਿੱਚ ਕੁਛ ਤਾਂ ਕਹਿਣਾ ਹੀ ਨਾ, ਆਪਣੇ ਆਪ ਨੂੰ ਸਾਫ਼ ਤਾਂ ਉਹਨੇ ਦਿਖਾਣਾ ਹੀ ਹੈ ਨਾ। ਉਹ ਸਿਰਫ ਇਲਜ਼ਾਮ ਲਾ ਰਿਹਾ, ਇਹਦੇ ਵਿੱਚ ਸੱਚਾਈ ਕੁਛ ਨਹੀਂ ਹੈ।
ਤੇ ਹੁਣ ਉਹਨਾਂ ਨੇ ਲਿਖਤ ਰੂਪ ਚ ਦੇ ਦਿੱਤਾ ਹੈ?
ਲਿਖਤ ਰੂਪ ਚ ਉਹਨਾਂ ਨੇ ਦਿੱਤਾ ਜੀ ਕਿ ਮੈਂ ਇਹ ਜਿਹੜੀ ਆਹ ਪੀਰਾਂ ਦੀ ਯਾਤਰਾ ਕੱਢ ਰਿਹਾ, ਇਹਦੇ ਵਿੱਚ ਮੈਂ ਸਨਾਤਨ ਦਾ ਕੋਈ ਵੀ ਮਤਲਬ ਛੇੜਛਾੜ ਨਹੀਂ ਕਰਾਂਗਾ ਜਾਂ ਹਿੰਦੂ ਦੇਵ ਦੇਵਤੇ ਦੀ ਜਿਹੜੀ ਝਾਕੀ ਹੈ ਉਹ ਨਹੀਂ ਹੋਏਗੀ ਇਹਦੇ ਵਿੱਚ।
ਹੁਣ ਆਪਣੇ ਪੰਜਾਬ ਦੇ ਅੰਦਰ 75% ਜਿਹੜੇ ਨੇ ਲੋਕ ਹਿੰਦੂ ਹੀ ਨੇ, ਠੀਕ ਹੈ ਜੀ। ਤੇ ਮਤਲਬ ਜਦੋਂ ਕੋਈ ਸ਼ਿਵ ਸੈਨਾ ਵਾਲੇ, ਤੁਸੀਂ ਵੀ ਮੈਨੂੰ 15-18 ਸਾਲ ਹੋ ਗਏ ਸ਼ਿਵ ਸੈਨਾ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਤੇ ਸ਼ਿਵ ਸੈਨਾ ਦੇ ਜਦੋਂ ਵੀ ਕੋਈ ਵੀਡੀਓ ਪੈਂਦੀ ਹੈ ਤੇ ਵੀਡੀਓ ਦੇ ਥੱਲੇ ਜਿਹੜੇ ਗਲਤ ਕਮੈਂਟ ਜ਼ਿਆਦਾ ਆਉਂਦੇ ਆ, ਔਰ ਤੁਸੀਂ ਦੇਖਿਆ ਹੋਣਾ ਕਿ ਗਾਲਾਂ ਗੂਲਾਂ ਲੋਕ ਜ਼ਿਆਦਾ ਕੱਢਦੇ ਨੇ, ਤੇ ਕੀ ਮਤਲਬ ਇਹਨਾਂ ਦਾ ਕੰਮ ਕੀ ਲੋਕਾਂ ਨੂੰ ਸਹੀ ਪਸੰਦ ਨਹੀਂ ਆਉਂਦਾ ਜਾਂ ਕੀ?
ਨਹੀਂ ਭਾਜੀ, ਇਹੋ ਜਿਹੀ ਦੇਖੋ ਕੋਈ ਗੱਲ ਨਹੀਂ ਹੈ। ਸ਼ਿਵ ਸੈਨਾ ਧਰਮ ਵਾਸਤੇ ਕੰਮ ਕਰਦੀ ਰਹੀ ਹੈ। ਹੁਣ ਤੁਸੀਂ ਆਹ ਨਵਾਂ ਹੀ ਆਪਾਂ ਐਗਜ਼ਾਮਪਲ ਸੈੱਟ ਕਰੀਏ ਤੇ ਕੱਲ੍ਹ ਦੇਖੋ ਜੇ ਬੰਟੀ ਬਾਬੇ ਨੇ ਸਨਾਤਨ ਧਰਮ ਦੇ ਵਿਰੁੱਧ
ਧਰਮ ਲਈ ਕੰਮ ਕਰਦੀ ਹੈ ਤੇ ਕਿਉਂ ਇਦਾਂ ਦੇ ਕਮੈਂਟ ਆਉਂਦੇ, ਕਿਉਂ ਇਦਾਂ
ਕਮੈਂਟ? ਹੁਣ ਹਿੰਦੂ ਵਿਰੋਧੀ ਜਿਹੜੇ ਲੋਕ ਹੈ, ਤੁਸੀਂ ਇਹ ਦੇਖੋ 75 ਸਾਲ ਕਾਂਗਰਸ ਨੇ ਰਾਜ ਕੀਤਾ, ਕੀਤਾ ਨਾ, ਉਹ ਹਿੰਦੂ ਵਿਰੋਧੀ ਸਰਕਾਰ ਰਹੀ ਹੈ। ਖਿਲਾਫ ਜਿੰਨੇ ਕੁ ਕਾਨੂੰਨ ਕਾਂਗਰਸ ਨੇ ਬਣਾਏ ਆ, ਓਨੇ ਕਿਸੇ ਪਾਰਟੀ ਨੇ ਨਹੀਂ ਬਣਾਏ। ਤੇ ਜ਼ਿਆਦਾਤਰ ਆਪਣੇ ਪੰਜਾਬ ਵਿੱਚ ਵੀ ਕਾਂਗਰਸ ਨੇ ਰਾਜ ਕੀਤਾ ਤੇ ਬਹੁਤ ਬੰਦੇ ਐਸੇ ਨੇ ਜਿਹੜੇ ਕਾਂਗਰਸ ਨੂੰ ਪਸੰਦ ਕਰਦੇ ਨੇ, ਕਿਉਂਕਿ ਜਿਹੋ ਜਿਹਾ ਰਾਜਾ ਹੁੰਦਾ ਉਹੋ ਜਿਹੀ ਪ੍ਰਜਾ ਹੁੰਦੀ ਹੈ। ਤੁਸੀਂ ਦੇਖੋ ਬੀਜੇਪੀ ਦੇ ਮੁਸਲਮਾਨ ਵੀ ਰਾਮ ਮੰਦਿਰ ਦੇ ਹੱਕ 'ਚ ਨੇ ਤੇ ਕਾਂਗਰਸ ਦੇ ਹਿੰਦੂ ਵੀ ਰਾਮ ਮੰਦਿਰ ਦੇ ਵਿਰੋਧ 'ਚ ਨੇ। ਵਜ੍ਹਾ ਸਿਰਫ ਇੰਨੀ ਕੁ ਹੈ ਕਿ ਕੰਮ ਕਰਦੀ ਹੈ ਸ਼ਿਵ ਸੈਨਾ, ਕਿਤੇ ਮੰਦਿਰ ਟੁੱਟਦਾ, ਉਹਦੇ ਵਾਸਤੇ ਆਵਾਜ਼ ਸ਼ਿਵ ਸੈਨਾ ਚੱਕਦੀ ਹੈ। ਗਊ ਹੱਤਿਆ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਈਦ ਤੋਂ ਇੱਕ ਦਿਨ ਪਹਿਲਾਂ ਅਸੀਂ ਗਊ ਮਾਸ ਫੜਿਆ, ਹਨਾ, ਉਹਦੇ ਵਾਸਤੇ ਆਵਾਜ਼ ਸ਼ਿਵ ਸੈਨਾ ਚੱਕਦੀ ਹੈ। ਹਿੰਦੂ ਸੰਗਠਨ ਹੀ ਚੱਕਦੇ ਆ ਨਾ, ਤੇ ਫਿਰ ਆਪਾਂ ਕਿੱਦਾਂ ਕਹਿ ਸਕਦੇ ਵੀ ਸ਼ਿਵ ਸੈਨਾ ਜਾਂ ਕੋਈ ਹਿੰਦੂ ਸੰਗਠਨ ਕੰਮ ਨਹੀਂ ਕਰਦਾ? ਉਸ ਟਾਈਮ ਅਸੀਂ ਵੀ ਮੌਜੂਦ ਸੀ ਉੱਥੇ, ਅਸੀਂ ਆਪ ਗੱਡੀ ਫੜਾਈ ਹੈ, ਪਰਚਾ ਕਰਾ ਕੇ ਉੱਥੋਂ ਹਿੱਲੇ ਆ, ਰਾਤ ਦੇ ਤਕਰੀਬਨ 10:30, 11 ਵੱਜ ਗਏ ਸੀ, ਹਨਾ, ਅਸੀਂ ਤਾਂ ਟਾਈਮ ਨਹੀਂ ਦੇਖੀਦਾ।
ਫਿਰ ਵੀ ਕੁਝ ਹੁਣ ਜਿਹੜੇ ਤੁਹਾਡੇ ਸ਼ਿਵ ਸੈਨਾ ਦੇ ਹੀ ਆ ਕੁਝ ਬੰਦੇ ਜਿਹੜੇ ਮਤਲਬ ਇੱਕ ਦੂਜੇ ਦੇ ਹੁਣ ਕੀਚੜ ਉਛਾਲਣ ਤੇ ਲੱਗੇ ਹੋਏ ਆ।
ਨਹੀਂ, ਉਹ ਗਲਤ ਹੈ। ਦੇਖੋ, ਉਹ ਉਹਨਾਂ ਦੀ ਆਪਸੀ ਪਰਸਨਲ ਰੰਜਿਸ਼ ਹੈ। ਇਸ ਤਰ੍ਹਾਂ ਉਸ ਨੂੰ ਪਾਰਟੀਬਾਜ਼ੀ ਦੇ ਵਿੱਚ ਲੈ ਕੇ ਆਉਣਾ ਮੈਂ ਵੀ ਸਮਝਦਾ ਕਿ ਗਲਤ ਹੈ। ਇਹ ਉਹਨਾਂ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ ਤੇ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਹੁਣ ਅਸੀਂ ਆਪਸ 'ਚ ਹੀ, ਇਹ ਮੈਸੇਜ ਆਉਂਦਾ ਕਿ ਅਸੀਂ ਆਪਸ 'ਚ ਇਕੱਠੇ
ਕਿਤੇ ਨਾ ਕਿਤੇ ਜਿਹੜੀ ਹੈ ਛਵੀ ਆ ਉਹ
ਛਵੀ ਖਰਾਬ ਹੁੰਦੀ। ਬਿਲਕੁਲ, ਬਿਲਕੁਲ। ਇਹ ਮੈਂ ਉਹਨਾਂ ਲੋਕਾਂ ਨੂੰ ਸਮਝਾਵਾਂਗਾ, ਮੇਰੇ ਭਰਾ ਹੀ ਨੇ, ਕਿ ਆਪਸੀ ਜਿਹੜੀ ਰੰਜਿਸ਼ ਹੈ ਉਹ ਆਪਸ ਤੱਕ ਰੱਖੋ, ਉਹਨੂੰ ਬਾਹਰ ਦੁਨੀਆ ਸਾਹਮਣੇ ਉਜਾਗਰ ਕਰਨਾ ਜਾਂ ਪਾਰਟੀਬਾਜ਼ੀ ਨੂੰ ਵਿੱਚ ਲੈ ਕੇ ਆਉਣਾ, ਇਹ ਚੀਜ਼ਾਂ ਗਲਤ ਨੇ।
ਪਰ ਜਿਹੜੇ ਤੁਹਾਡੇ ਸ਼ਿਵ ਸੈਨਿਕ ਨੇ, ਉਹ ਸ਼ਿਵ ਸੈਨਿਕ ਹੀ ਅੱਜ ਤੁਹਾਡੇ ਉੱਤੇ, ਮਤਲਬ ਤੁਹਾਡੀ ਸੰਸਥਾ ਦੇ ਉੱਤੇ ਆਰੋਪ ਲਾਉਂਦੇ ਨੇ ਕਿ ਇਹਨਾਂ ਨੇ ਜਿੱਦਾਂ ਮਤਲਬ ਟੇਬਲ ਟਾਕ ਜਿੱਦਾਂ ਕਹਿ ਦਿੰਦੇ ਨੇ ਕਿ ਟੇਬਲ ਦੇ ਥੱਲੋਂ ਜੋ ਸੈਟਿੰਗ ਹੋ ਜਾਂਦੀ ਆ, ਪਹਿਲਾਂ ਜਿੱਦਾਂ ਮੁੱਦੇ ਕਈ ਹੋਏ ਨੇ, ਕਦੇ ਸਲੀਮ ਦਾ ਮੁੱਦਾ ਹੁੰਦਾ, ਕਦੇ ਜੀ ਖਾਨ ਦਾ ਮੁੱਦਾ ਹੁੰਦਾ, ਹੋਰ ਵੀ ਕਈ ਮੁੱਦੇ ਹੁੰਦੇ ਨੇ, ਬਾਅਦ ਚ ਜਦੋਂ ਸੈਟਿੰਗ ਹੋ ਜਾਂਦੀ ਹੈ, ਉਹ ਇਕੱਠੇ ਹੋ ਜਾਂਦੇ ਨੇ।
ਦੇਖੋ, ਜੇ ਜੀ ਖਾਨ ਦਾ ਮੁੱਦਾ ਹੋਇਆ ਜਾਂ ਸਲੀਮ ਦਾ ਮੁੱਦਾ ਹੋਇਆ, ਉਹਨਾਂ ਲੋਕਾਂ ਦੇ ਉੱਤੇ ਪਰਚੇ ਦਰਜ ਕਰਾਏ ਗਏ ਆ, ਮੰਦਿਰ ਚ ਆ ਕੇ ਉਹਨਾਂ ਨੇ ਮਾਫੀ ਮੰਗੀ ਹੈ। ਸ਼ੰਗਲਾ ਸਿਵਾਲਾ ਆ ਕੇ ਜੀ ਖਾਨ ਨੇ ਮਾਫੀ ਮੰਗੀ ਹੈ। ਹੁਣ ਦੇਖੋ, ਸਾਡਾ ਸਨਾਤਨ ਧਰਮ ਕਹਿੰਦਾ ਕਿ ਜੇ ਕੋਈ ਝੁੱਕ ਕੇ ਆ ਜਾਵੇ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ।
ਇਹ ਚੀਜ਼ਾਂ ਤਾਂ ਸਾਰੇ ਲੋਕਾਂ ਨੇ ਦੇਖੀ ਹੈ ਵੀ ਉਹਨਾਂ ਨੇ ਮਾਫੀ ਮੰਗੀ।
ਉਹਨਾਂ ਨੇ ਮਾਫੀ ਮੰਗੀ ਹੈ।
ਲੇਕਿਨ ਕਿਉਂ ਤੁਹਾਡੇ ਹੀ ਸ਼ਿਵ ਸੈਨਾ ਦੇ ਜਿਹੜੇ ਵਰਕਰ ਨੇ, ਉਹ ਕਿਉਂ ਏਦਾਂ ਆਰੋਪ ਲਾਉਂਦੇ ਨੇ?
ਮੈਂ ਤੁਹਾਨੂੰ ਦੱਸਿਆ ਤਾਂ ਹੈ, ਆਪਸੀ ਰੰਜਿਸ਼ ਹੈ। ਆਪਸੀ ਰੰਜਿਸ਼ ਹੈ, ਉਹ ਆਪਸੀ ਰੰਜਿਸ਼ ਨੂੰ ਪਾਰਟੀਬਾਜ਼ੀ 'ਚ ਲੈ ਜਾਂਦੇ ਨੇ। ਸਿਰਫ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਇਹ ਗੱਲ ਹੈ, ਹੋਰ ਕੁਝ ਨਹੀਂ ਹੈ। ਆਪਸ 'ਚ ਤੁਸੀਂ ਹੁਣ ਕੱਲ੍ਹ ਦੇਖਿਆ ਹੋਣਾ ਜਦੋਂ ਇਹ ਬੰਟੀ ਬਾਬੇ ਵਾਲਾ ਮੁੱਦਾ ਹੋਇਆ, ਪਰਸੋਂ ਇੱਥੇ ਰੈਲੀ ਹੋਈ ਹੈ 3 ਨੰਬਰ ਡਿਵੀਜ਼ਨ ਤੋਂ ਲੈ ਕੇ ਤਕਰੀਬਨ ਘੰਟਾ ਘਰ ਚੌਂਕ ਤੱਕ। ਉਸ ਟਾਈਮ ਸਾਰੇ ਸੰਗਠਨ ਨਾਲ ਸੀਗੇ। ਇਹ ਨਹੀਂ ਵੀ ਹਿੰਦੂ ਇੱਕ ਨਹੀਂ ਹੈ, ਹਿੰਦੂ ਇਕੱਠਾ ਹੋ ਰਿਹਾ, ਸਾਰੇ ਸੰਗਠਨ ਇਕੱਠੇ ਨੇ। ਔਖੇ ਟਾਈਮ ਦੇ ਵਿੱਚ ਸਾਰੇ ਸ਼ਿਵ ਸੈਨਾ, ਸਾਰੇ ਸੰਗਠਨ, ਹਿੰਦੂ ਸੰਗਠਨ ਇੱਕ ਨੇ। ਜੇ ਤੁਸੀਂ ਦੇਖਦੇ ਉਸ ਟਾਈਮ ਚੌੜੇ ਬਾਜ਼ਾਰ ਦੇ ਵਿੱਚ ਕਾਫੀ ਬੜਾ ਭਾਰੀ ਇਕੱਠ ਸੀਗਾ, ਹਜ਼ਾਰਾਂ ਦੀ ਸੰਖਿਆ ਦੇ ਨਾਲ ਲੋਕ ਸੀਗੇ, ਬੰਟੀ ਬਾਬੇ ਦਾ ਵਿਰੋਧ ਕਰ ਰਹੇ ਸੀ।
ਨਹੀਂ, ਫਿਰ ਤੁਸੀਂ ਇਹ ਲੱਗਦਾ ਨਹੀਂ ਹੈਗਾ ਵੀ ਜਿੱਦਾਂ ਸ਼ਿਵ ਸੈਨਾ ਨੂੰ ਇਹ ਇੱਕ ਦੂਜੇ ਦੇ ਜਦੋਂ ਕਿੱਚੜ ਉਛਾਲਦੇ ਨੇ, ਜਿਹੜੇ ਲੋਕਾਂ ਨੂੰ ਜਿੱਦਾਂ ਸਨਾਤਨੀ ਲੋਕ ਨੇ, ਉਹ ਕੱਲ੍ਹ ਨੂੰ ਸਾਡੇ ਨਾਲ ਜੁੜ ਕੇ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਸਾਡਾ ਕੀ ਮੈਸੇਜ ਜਾਊਗਾ? ਜਦੋਂ ਹੁਣ ਲਗਾਤਾਰ ਇਹ ਲੱਗੇ ਹੋਏ ਆ ਇੱਕ ਦੂਜੇ ਦੇ ਉੱਤੇ, ਮਤਲਬ ਪਰਦੇ ਖੋਲ੍ਹ ਰਹੇ ਆ, ਇੱਕ ਦੂਜੇ ਤੇ ਕਿੱਚੜ ਉਛਾਲ ਰਹੇ ਨੇ, ਇਹਦਾ ਕੀ ਮੈਸੇਜ ਆਏਗਾ ਆਮ ਜਨਤਾ ਦੇ ਅੰਦਰ? ਕਿੱਦਾਂ ਮਾਹੌਲ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਨਹੀਂ ਗੱਲ ਲੱਗਦੀ?
ਦੇਖੋ, ਇਲਜ਼ਾਮ ਲਾਣਾ ਕਿਸੇ ਦੇ ਪਰਦੇ ਖੋਲ੍ਹਣਾ ਨਹੀਂ ਹੁੰਦਾ। ਹਨਾ, ਆਪਾਂ ਇੱਕ ਦੂਜੇ ਜਦੋਂ ਵਿਗੜ ਜਾਂਦੀ ਨਾ, ਉਦੋਂ ਆਪਾਂ ਇੱਕ ਦੂਜੇ ਉੱਤੇ ਇਲਜ਼ਾਮ ਬਹੁਤ ਲਾਉਂਦੇ ਆ। ਤੇ ਉਹ ਸਾਰੇ ਇਲਜ਼ਾਮ ਸੱਚ ਨਹੀਂ ਹੁੰਦੇ, ਸਾਰੇ ਝੂਠ ਨਹੀਂ ਹੁੰਦੇ। ਹੁਣ ਜੇ ਮੈਂ ਕਹਾਂ ਕਿ ਤੁਸੀਂ ਕੋਈ ਕੰਮ ਨਹੀਂ ਕਰ ਰਹੇ ਤੇ ਮੈਂ ਕਿਉਂ ਕਰਾਂ? ਕਿਸੇ ਨੂੰ ਤਾਂ ਉੱਠਣਾ ਪੈਣਾ ਨਾ। ਜੇ ਸਾਡੇ ਧਰਮ ਦਾ ਘਾਣ ਹੋ ਰਿਹਾ ਤੇ ਕਿਸੇ ਨੂੰ ਤਾਂ ਆਵਾਜ਼ ਚੱਕਣੀ ਪੈਣੀ ਹੈ ਨਾ। ਉਹ ਜਿਹੜੇ ਹਿੰਦੂ ਸੰਗਠਨ ਬਣੇ ਹੋਏ, ਇਸੇ ਲਈ ਬਣੇ ਹੋਏ ਆ। ਅਸੀਂ ਆਪਣੇ ਧਰਮ ਜਾਂ ਆਪਣੇ ਸਮਾਜ ਲਈ ਜੇ ਕੰਮ ਕਰ ਰਹੇ ਹਾਂ ਤੇ ਉਹਦੇ ਉੱਤੇ ਸਵਾਲ ਚੱਕਣਾ ਨਹੀਂ ਬਣਦਾ। ਉਹਦਾ ਮਤਲਬ ਇਹ ਨਹੀਂ ਹੈ ਵੀ ਜੇ ਕੋਈ ਨਹੀਂ ਕਰ ਰਿਹਾ ਤਾਂ ਅਸੀਂ ਕਿਉਂ ਕਰੀਏ।
ਸ਼ਿਵ ਸੈਨਿਕ ਜਿਹੜੇ ਨੇ, ਪਹਿਲਾਂ ਇੱਕ ਭੜਕਾਊ ਭਾਸ਼ਣ ਦਿੰਦੇ ਨੇ, ਉਸ ਤੋਂ ਬਾਅਦ ਫਿਰ ਜਦੋਂ ਕੋਈ ਹਮਲੇ ਹੁੰਦੇ ਆ ਤੇ ਫਿਰ ਉਸ ਤੋਂ ਬਾਅਦ ਇਹ ਸਿਕਿਉਰਟੀਆਂ ਲੈਣ ਵਾਸਤੇ ਪਹੁੰਚ ਜਾਂਦੇ ਨੇ।
ਜੀ ਦੇਖੋ, ਪਹਿਲਾਂ ਸਿਕਿਉਰਟੀਆਂ ਅਸੀਂ ਨਹੀਂ ਮੰਗਦੇ, ਨਾ ਅਸੀਂ ਕਦੇ ਮੰਗੀਆਂ, ਨਾ ਅਸੀਂ ਮੰਗਦੇ ਆ। ਠੀਕ ਹੈ, ਗੱਲ ਰਹੀ ਭੜਕਾਊ ਭਾਸ਼ਣਾਂ ਦੀ। ਹੁਣ ਤੁਸੀਂ ਦੇਖੋ, 26 ਜਨਵਰੀ ਵਾਲੇ ਦਿਨ, 26 ਜਨਵਰੀ ਵਾਲੇ ਦਿਨ ਸਿੱਖਾਂ ਨੇ ਰੈਲੀ ਕੱਢੀ, ਜਿਹੜੇ ਖਾਲਿਸਤਾਨੀ ਸਿੱਖ ਨੇ, ਉਹਨਾਂ ਨੇ ਰੈਲੀ ਕੱਢੀ। ਰੈਲੀ ਦੇ ਉੱਤੇ ਉਹਨਾਂ ਨੇ ਬਹੁਤ ਵੱਡੀ ਫਲੈਕਸ ਲਾਈ ਹੋਈ ਸੀ, ਜਿਹਦੇ ਉੱਤੇ ਸੰਵਿਧਾਨ ਬਣਾ ਕੇ ਉਹਦੇ ਉੱਤੇ ਕਾਟਾ ਮਾਰਿਆ ਹੋਇਆ ਸੀ। ਠੀਕ ਹੈ, ਉਹ ਰੈਲੀ ਉਹਨਾਂ ਨੇ 26 ਜਨਵਰੀ ਨੂੰ ਕਿਉਂ ਕੱਢੀ? ਆਖਰ ਦੰਗੇ ਕਰਵਾਣੇ ਜਾਂ ਮਾਹੌਲ ਖਰਾਬ ਕਰਨਾ ਹੀ ਮਕਸਦ ਸੀ ਨਾ। ਉਹ ਅੱਗੇ ਪਿੱਛੇ ਵੀ ਕੱਢ ਸਕਦੇ ਸੀ। 26 ਜਨਵਰੀ ਨੂੰ ਸਾਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ, ਉਸੇ ਦਿਨ ਉਹ ਰੈਲੀ ਕੱਢ ਰਹੇ ਨੇ। ਕੀ ਸਾਡਾ ਫਰਜ਼ ਨਹੀਂ ਬਣਦਾ ਉਹਨਾਂ ਦੇ ਖਿਲਾਫ ਬੋਲਣਾ? ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਸੰਵਿਧਾਨ ਨੂੰ ਅੱਗ ਲਾਈ ਗਈ। ਕੀ ਸਾਡਾ ਮਤਲਬ ਨਹੀਂ ਬਣਦਾ ਉੱਥੇ ਉਹਦੇ ਦੇ ਖਿਲਾਫ ਬੋਲਣਾ? ਹੁਣ ਪੰਨੂੰ ਨੇ ਕੁਝ ਦਿਨ ਪਹਿਲਾਂ ਵੀਡੀਓ ਜਾਰੀ ਕਰਕੇ ਕਿਹਾ ਕਿ 14 ਤਰੀਕ ਨੂੰ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਤੋੜੀਆਂ ਜਾਣਗੀਆਂ। ਕੀ ਸਾਡਾ ਮਤਲਬ ਨਹੀਂ ਬਣਦਾ ਉਹਨਾਂ ਦੇ ਖਿਲਾਫ ਬੋਲਣਾ? ਜਿੱਥੇ ਵੀ ਕੋਈ ਦੇਸ਼ ਵਿਰੋਧੀ ਕੰਮ ਹੋਏਗਾ, ਸਾਡੇ ਧਰਮ ਦੇ ਖਿਲਾਫ ਕੋਈ ਕੰਮ ਹੋਏਗਾ, ਉੱਥੇ ਅਸੀਂ ਬੋਲਾਂਗੇ। ਉਹਨੂੰ ਤੁਸੀਂ ਭੜਕਾਊ ਭਾਸ਼ਣ ਕਹਿ ਲਓ ਜਾਂ ਕੁਝ ਕਹਿ ਲਓ, ਉਹਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਜੇ ਜਿਹੜੇ ਲੋਕ ਇਹ ਕੰਮ ਕਰਦੇ ਨੇ ਪੰਨੂੰ ਦੇ ਪਿੱਛੇ ਲੱਗ ਕੇ, ਹਨਾ, ਉਹਨਾਂ ਨੂੰ ਵੀ ਮੈਂ ਸਮਝਾਉਣਾ ਚਾਹੁੰਦਾ ਕਿ ਦੇਖੋ, ਇੱਕ ਵਿਦੇਸ਼ 'ਚ ਬੈਠਾ ਬੰਦਾ, ਨਾ ਤਾਂ ਜਿਹਨੇ ਕੇਸ ਰੱਖੇ ਆ, ਨਾ ਉਹ ਬੰਦਾ ਪੱਗ ਬੰਨ੍ਹਦਾ, ਜਿਹਨੂੰ ਇਹ ਸਿੱਖ ਲੋਕ ਆਪਣਾ ਆਈਡਲ ਮੰਨੀ ਫਿਰਦੇ ਨੇ, ਖਾਲਿਸਤਾਨੀ ਮਾਈਂਡਡ ਜਿਹੜੇ ਸਿੱਖ ਨੇ, ਉਹਨੂੰ ਆਪਣਾ ਆਦਰਸ਼ ਮੰਨੀ ਫਿਰਦੇ ਨੇ, ਉਹ ਬਾਹਰ ਬੈਠਾ। ਜਦੋਂ ਇਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ, ਜੇਲ੍ਹ ਹੁੰਦੀ ਹੈ, ਪਰਿਵਾਰ ਤਾਂ ਇਹਨਾਂ ਦਾ ਰੁਲਦਾ ਨਾ। ਅੰਦਰ ਆਣਾ ਕਿ ਨਹੀਂ ਆਣਾ, ਉਹ ਬਾਅਦ ਦੀਆਂ ਗੱਲਾਂ। ਮਾਪੇ ਕਿਹਨਾਂ ਦਾ ਰੁਲ ਜਾਂਦਾ, ਪਰਿਵਾਰ ਕਿਹਨਾਂ ਦਾ ਰੁਲ ਜਾਂਦਾ? ਇਹ ਚੀਜ਼ ਇਹਨਾਂ ਨੂੰ ਸੋਚਣੀ ਪੈਣੀ ਹੈ। ਜੇ ਇਹੀ ਸਿੱਖ ਸਮੁਦਾਇ ਜਿਹੜਾ ਹੈਗਾ, ਜਿਹੜਾ ਸਿੱਖ ਪੰਥ ਆ, ਇਹ ਸਾਡੇ ਨਾਲ ਖੜੇ ਤੇ ਸਾਨੂੰ ਆਪੇ ਨਹੀਂ ਲੋੜ ਬੋਲਣ ਦੀ। ਇਹ ਇਹੋ ਜਿਹੇ ਕੰਮ ਹੀ ਨਾ ਕਰਨ।
ਮੇਰਾ ਸਵਾਲ ਇਹੀ ਸੀਗਾ ਵੀ ਇਹ ਕਿਹੜੇ ਲੋਕ ਨੇ ਆਪਣੇ ਹਿੰਦੁਸਤਾਨ ਦੇ ਵਿੱਚ ਜਿਹੜੇ ਕਿ
ਭਾਜੀ, ਇਹ ਆਈਐਸਆਈ ਦੇ ਪਾਲਤੂ ਨੇ। ਆਈਐਸਆਈ ਦੇ ਹੁਕਮਾਂ ਅਨੁਸਾਰ ਹੀ ਜਿਹੜਾ ਪੰਨੂੰ ਹੈ ਉਹ ਚੱਲ ਰਿਹਾ। ਪੰਨੂੰ ਦੀ ਫੰਡਿੰਗ ਦੇ ਸਿਰ ਤੇ, ਵਿਦੇਸ਼ਾਂ ਤੋਂ ਆਈ ਫੰਡਿੰਗ ਦੇ ਸਿਰ ਤੇ ਜਿਹੜੇ ਇੱਥੇ ਕੁਝ ਦੇਸ਼ ਵਿਰੋਧੀ ਲੋਕ ਬੈਠੇ ਨੇ, ਜਿਹੜੇ ਆਪਣਾ ਅਲੱਗ ਇੱਕ ਦੇਸ਼ ਵਿੱਚੋਂ ਬਣਾਉਣ ਦਾ ਜਾਂ ਇਹਦਾ ਦੇਸ਼ ਨੂੰ ਤੋੜਨ ਦੇ ਸੁਪਨੇ ਪਾਲੀ ਬੈਠੇ ਨੇ, ਖਾਲਿਸਤਾਨ ਬਣਾਉਣ ਦੇ ਸੁਪਨੇ ਪਾਲੀ ਬੈਠੇ ਨੇ। ਇਹ ਉਹ ਲੋਕ ਨੇ ਜਿਹੜੇ ਮਤਲਬ ਚੰਦ ਪੈਸਿਆਂ ਪਿੱਛੇ ਜਿਸ ਥਾਲੀ ਵਿੱਚ ਖਾਂਦੇ ਨੇ, ਉਸੇ ਛੇਦ ਕਰਦੇ ਨੇ।
ਨਹੀਂ, ਇਹ ਚੀਜ਼ਾਂ ਨੂੰ ਆਪਣੇ ਸਰਕਾਰ ਬੈਠੀ ਆ, ਪ੍ਰਸ਼ਾਸਨ
ਨਹੀਂ, ਸਰਕਾਰ ਬੈਠੀ, ਸਰਕਾਰ ਤੱਕ ਆਵਾਜ਼ ਕਿੱਦਾਂ ਪਹੁੰਚੇਗੀ? ਸਰਕਾਰ ਤੱਕ ਆਵਾਜ਼ ਵੀ ਪਹੁੰਚਾਉਣਾ ਸਾਡਾ ਕੰਮ ਹੈ ਨਾ। ਮੈਂ ਤਾਂ ਕਹਿੰਦਾ ਹਰ ਦੇਸ਼ ਵਾਸੀ ਨੂੰ ਵਿਰੋਧ ਕਰਨਾ ਚਾਹੀਦਾ, ਤੁਹਾਨੂੰ ਵੀ ਕਰਨਾ ਚਾਹੀਦਾ।
ਜਿਹੜੇ ਸਿੱਖ ਲੋਕ ਨੇ, ਉਹ ਖਾਲਸਾ ਰਾਜ ਮੰਗਦੇ, ਨਾ ਕਿ ਖਾਲਿਸਤਾਨ। ਖਾਲਸਾ ਰਾਜ ਮੰਗਦੇ, ਜੇ ਤੁਸੀਂ ਧਿਆਨ ਨਾਲ ਸੁਣਿਆ ਹੋਵੇ, ਉਹਨਾਂ ਦੀਆਂ ਗੱਲਾਂ ਨੂੰ ਸਮਝਿਆ ਹੋਵੇ।
ਇਹ ਦੇਖੋ ਭਾਜੀ, ਖਾਲਸਾ ਰਾਜ ਨਹੀਂ ਮੰਗਦੇ। ਜੇ ਖਾਲਸਾ ਰਾਜ ਮੰਗਣ ਦਾ ਮਤਲਬ ਇਹ ਹੈ ਵੀ ਤੁਸੀਂ ਵੋਟਾਂ ਦੇ ਸਿਰ ਤੇ ਆ, ਪਹਿਲਾਂ ਤੁਸੀਂ ਮਨਮੋਹਨ ਸਿੰਘ ਜਿਹੜਾ ਰਿਹਾ, ਸਿੱਖ ਪ੍ਰਧਾਨ ਮੰਤਰੀ ਰਿਹਾ ਨਾ, ਖਾਲਸਾ ਰਾਜ ਹੀ ਹੋ ਗਿਆ ਨਾ। ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਮੁੱਖ ਮੰਤਰੀ ਰਿਹਾ, ਤੇ ਹੋਰ ਖਾਲਸਾ ਰਾਜ ਕਿਉਂ ਚਾਹੀਦਾ? ਉਹ ਖਾਲਸਾ ਰਾਜ ਨਹੀਂ ਮੰਗਦੇ, ਉਹ ਖਾਲਿਸਤਾਨ ਮੰਗਦੇ ਆ। ਤੇ ਜਿਹੜਾ ਬੰਦਾ ਦੇਸ਼ ਨੂੰ ਤੋੜਨ ਦੀ ਗੱਲ ਕਰੇਗਾ, ਉਹਦਾ ਵਿਰੋਧ ਅਸੀਂ ਲੋਕ ਕਰਾਂਗੇ ਹੀ ਕਰਾਂਗੇ। ਉਹਦੇ ਵਾਸਤੇ ਸਾਨੂੰ ਚਰਚੇ ਪਰਚੇ ਜੋ ਕੁਝ ਵੀ ਝੱਲਣੇ ਪੈਣ, ਅਸੀਂ ਤਿਆਰ ਆ।
ਦਾ ਤੁਹਾਡਾ ਕੀ ਪ੍ਰੋਗਰਾਮ ਹੈ? ਕਿਉਂਕਿ ਜਿੱਦਾਂ ਹੁਣ ਪੰਨੂੰ ਨੇ ਬਿਆਨ ਦਿੱਤੇ ਆ ਵੀ ਮੂਰਤੀਆਂ ਤੋੜੀਆਂ ਜਾਣ, ਕਈ ਵੇਲੇ ਇਹ ਹੁੰਦਾ ਕਿ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਜਾਂਦਾ ਕੋਈ।
ਨਹੀਂ ਸਰ, ਦੇਖੋ, ਕੱਲ ਦਾ ਸਾਡਾ ਫਿਲਹਾਲ ਕੋਈ ਪ੍ਰੋਗਰਾਮ ਨਹੀਂ ਹੈ, ਕਿਉਂਕਿ ਅਸੀਂ ਚਾਹੁੰਦੇ ਆ ਵੀ ਕੋਈ ਵੀ ਦਿਨ ਦਿਹਾੜਾ ਆਉਂਦਾ ਨਾ, ਸ਼ਾਂਤੀਮਈ ਨਿਕਲ ਜੇ। ਅਸੀਂ ਕਿਸੇ ਤਰ੍ਹਾਂ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਪਰ ਜੇ ਮੈਂ ਰੋਹਿਤ ਵਰਮਾ, ਸਨਾਤਨ ਧਰਮ ਰਕਸ਼ਾ ਮੰਚ ਦਾ ਰਾਸ਼ਟਰੀ ਅਧਿਅਕਸ਼, ਮੈਂ ਆਪ ਜੀ ਨੂੰ ਆਪ ਦੇ ਚੈਨਲ ਦੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ ਕਿ ਜੇ ਕੱਲ ਨੂੰ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ, ਕਿਤੇ ਵੀ ਤਰ੍ਹਾਂ ਮੂਰਤੀਆਂ ਨੂੰ ਜਾਂ ਕਿਸੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਬਾਬਾ ਸਾਹਿਬ ਦਾ ਜਿਹੜਾ ਸਰੂਪ ਹੈ, ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇੱਕ ਦਿਨ ਬਾਅਦ ਜਾਂ ਦੋ ਦਿਨ ਬਾਅਦ ਪੰਨੂ ਦੇ ਪੁਤਲੇ ਵੀ ਫੂਕਾਂਗੇ, ਵਿਰੋਧ ਵੀ ਕਰਾਂਗੇ ਤੇ ਹੋ ਸਕਦਾ ਵੱਡੇ ਲੈਵਲ ਤੇ ਕੁਝ ਕੀਤਾ ਜਾਵੇ, ਉਹ ਆਉਣ ਵਾਲੇ ਸਮੇਂ ਡਿਸਾਈਡ ਹੋਏਗਾ।
ਤੋ ਇਹ ਸੀਗੇ ਸਨਾਤਨ ਧਰਮ ਰਕਸ਼ਾ ਮੰਚ ਦੇ ਮੁਖੀ ਰੋਹਿਤ ਵਰਮਾ ਜੀ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਅਗਰ ਕੋਈ ਕੱਲ ਨੂੰ, ਜਿੱਦਾਂ ਕਿ ਪੰਨੂੰ ਨੇ ਕਿਹਾ ਕਿ ਮੂਰਤੀਆਂ ਤੋੜੀਆਂ ਜਾਣ, ਜੇ ਕੱਲ ਨੂੰ ਕੋਈ ਸ਼ਰਾਰਤ ਅਨਸਰ ਜਾਂ ਕੋਈ ਵੀ ਏਦਾਂ ਦੀ ਸ਼ਰਾਰਤ ਹੁੰਦੀ ਹੈ ਤੇ ਉਹਨਾਂ ਦਾ ਕਹਿਣਾ ਇਹੀ ਹੈ ਕਿ ਪੂਰਾ ਹਿੰਦੁਸਤਾਨ ਔਰ ਹਿੰਦੁਸਤਾਨ ਦੀਆਂ, ਪੰਜਾਬ ਦੀਆਂ ਜਿਹੜੀਆਂ ਹਿੰਦੂ ਸੰਸਥਾਵਾਂ ਨੇ, ਅਸੀਂ ਇੱਕ ਹੀ ਹੈਗੇ ਆ, ਇਕਜੁੱਟ ਹੋ ਕੇ ਅਸੀਂ ਕੰਮ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਬਾਬਾ ਸਾਹਿਬ ਅੰਬੇਦਕਰ ਸੰਵਿਧਾਨ ਨਿਰਮਾਤਾ ਨੇ, ਸਾਰਾ ਸਮਾਜ ਉਹਨਾਂ ਦੀ ਇੱਜ਼ਤ ਕਰਦਾ ਹੈ, ਸਾਡੇ ਆਦਰਸ਼ ਨੇ। ਕਾਨੂੰਨ, ਜਿਨ੍ਹਾਂ ਨੇ ਕਾਨੂੰਨ ਲਿਖਿਆ, ਉਸੇ ਕਾਨੂੰਨ ਦੇ ਦਾਇਰੇ ਵਿੱਚ ਅਸੀਂ ਆ ਤੇ ਅਸੀਂ ਸੁਰੱਖਿਅਤ ਹੈ। ਜੇ ਉਹਨਾਂ ਦੇ ਸਰੂਪ ਦੇ ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਹੁੰਦੀ ਹੈ ਤੇ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਪੰਨੂੰ ਦੇ ਪੁਤਲੇ ਵੀ ਫੂਕਾਂਗੇ, ਰੈਲੀਆਂ ਵੀ ਕੱਢਾਂਗੇ ਤੇ ਡਟ ਕੇ ਉਹਦਾ ਵਿਰੋਧ ਹੋਏਗਾ। ਪੰਜਾਬ ਸਰਕਾਰ ਬਣੀ ਹੈ, ਭਗਵੰਤ ਮਾਨ ਸਰਕਾਰ ਆਈ ਹੈ ਤੇ ਉਹਨਾਂ ਨੇ ਆਪਣੇ ਦਫ਼ਤਰਾਂ ਦੇ ਵਿੱਚ ਗਾਂਧੀ ਦੀ ਫੋਟੋ ਲਾਹ ਕੇ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਹੈ। ਕੀ ਹੁਣ ਸਰਕਾਰ ਨੂੰ ਨਹੀਂ ਪਤਾ ਕਿ ਵਿਦੇਸ਼ਾਂ ਵਿੱਚ ਬੈਠੇ ਇਹੋ ਜਿਹੇ ਪੰਨੂ ਵਰਗੇ ਬੰਦੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ? ਕੀ ਸਰਕਾਰਾਂ ਨੂੰ ਨਹੀਂ ਚਾਹੀਦਾ ਕਿ ਸੈਂਟਰ ਦੇ ਨਾਲ ਗੱਲਬਾਤ ਕਰਕੇ ਪੰਨੂ ਨੂੰ ਭਾਰਤ ਲਿਆਂਦਾ ਜਾਵੇ, ਉਹਦੇ ਉੱਤੇ ਪਰਚੇ ਦਰਜ ਕਰਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ? ਸੋ ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਜੇ ਕੋਈ ਕਾਰਾ ਹੁੰਦਾ ਤੇ ਮਾਹੌਲ ਖਰਾਬ ਹੋ ਸਕਦਾ, ਸੋ ਇਹਨੂੰ ਰੋਕਣ ਵਾਸਤੇ ਕੁਛ ਨਾ ਕੁਛ ਯਤਨ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਕੀਤੇ ਜਾਣ।
ਤੋ ਇਹ ਸੀਗੇ ਰੋਹਿਤ ਵਰਮਾ ਜੀ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਚਰਚਾ ਕੀਤੀ ਹੈ ਕਿ ਕੱਲ ਨੂੰ ਅਗਰ ਕੋਈ ਸ਼ਰਾਰਤ ਹੁੰਦੀ ਹੈ ਤਾਂ ਅਸੀਂ ਸਾਰੀਆਂ ਸੰਸਥਾਵਾਂ ਇਕਜੁੱਟ ਹੋ ਕੇ ਕੰਮ ਕਰਾਂਗੇ। ਤੇ ਹੋਰ ਇਦਾਂ ਦੀ ਵਧੇਰੀ ਅਪਡੇਟ ਦੇਖਣ ਲਈ ਜੁੜੇ ਰਹੋ ਉਦੇ ਲੁਧਿਆਣਾ ਨਿਊਜ਼ ਦੇ ਨਾਲ। ਲੱਕੀ ਰਾਜ ਦੀ।